ਕਿਸ ਤਰ੍ਹਾਂ ਦੇ ਬੱਚੇ ਜ਼ਿੰਦਗੀ ਦੇ ਵਿੱਚ ਜ਼ਿਆਦਾ ਕਾਮਯਾਬ ਹੁੰਦੇ ਨੇ? ਸਟੈਨਫੋਰਡ ਨਾਂ ਦੀ ਇੱਕ ਯੂਨੀਵਰਸਿਟੀ ਦੇ ਵਿੱਚ ਛੋਟੇ ਬੱਚਿਆਂ ਤੇ ਇੱਕ ਬਹੁਤ ਹੀ ਹੈਰਾਨ ਕਰਨ ਵਾਲੀ ਰਿਸਰਚ ਹੋਈ। ਯੂਨੀਵਰਸਿਟੀ ਦੇ ਅਧਿਆਪਕਾਂ ਵੱਲੋਂ ਕੁਝ ਬੱਚਿਆਂ ਦਾ ਇੱਕ ਗਰੁੱਪ ਬਣਾਇਆ ਗਿਆ। ਇਸ ਗਰੁੱਪ ਦੇ ਸਾਰੇ ਬੱਚਿਆਂ ਨੂੰ ਇੱਕ ਇੱਕ ਮਠਿਆਈ ਦਾ ਟੁਕੜਾ ਖਾਣ ਲਈ ਦਿੱਤਾ ਗਿਆ ਤੇ ਬੱਚਿਆਂ ਨੂੰ ਇਹ ਗੱਲ ਆਖੀ ਗਈ ਕਿ ਬੱਚਿਓ, ਜੇ ਤੁਸੀਂ ਚਾਹੁੰਦੇ ਹੋ ਤਾਂ ਇਹ ਟੁਕੜਾ ਹੁਣੇ ਖਾ ਸਕਦੇ ਹੋ, ਪਰ ਜੋ ਬੱਚੇ ਇਹ ਟੁਕੜੇ ਨੂੰ ਕੁਝ ਦੇਰ ਠਹਿਰ ਕੇ ਖਾਣਗੇ ਤਾਂ ਉਹ ਬੱਚਿਆਂ ਨੂੰ ਇੱਕ ਦੀ ਥਾਂ ਤੇ ਦੋ ਟੁਕੜੇ ਖਾਣ ਲਈ ਦਿੱਤੇ ਜਾਣਗੇ। ਇਹ ਸ਼ਰਤ ਦੇ ਕੇ ਅਧਿਆਪਕ ਉੱਥੋਂ ਚਲੇ ਗਏ। ਤਾਂ ਜਦੋਂ ਕੁਝ ਘੰਟਿਆਂ ਬਾਅਦ ਅਧਿਆਪਕ ਸਾਹਿਬਾਨ ਵਾਪਸ ਆਏ ਤਾਂ ਅਧਿਆਪਕਾਂ ਨੇ ਦੇਖਿਆ ਕੁਝ ਬੱਚਿਆਂ ਨੇ ਆਪਣਾ ਟੁਕੜਾ ਤੁਰੰਤ ਖਾ ਲਿਆ ਸੀ। ਇਹ ਉਹ ਬੱਚੇ ਸਨ ਜਿਹੜੇ ਆਪਣੇ ਆਪ ਤੇ ਕੰਟਰੋਲ ਨਹੀਂ ਰੱਖ ਸਕੇ। ਇਹ ਤੁਰੰਤ ਮਜ਼ੇ ਦੇ ਪ੍ਰਭਾਵ 'ਚ ਆ ਕੇ ਆਪਣਾ ਟੁਕੜਾ ਤੁਰੰਤ ਖਾ ਗਏ ਸਨ। ਪਰ ਦੂਜੇ ਪਾਸੇ ਕੁਝ ਬੱਚੇ ਐਸੇ ਵੀ ਸਨ ਜਿਨ੍ਹਾਂ ਨੇ ਅਜੇ ਤੱਕ ਆਪਣਾ ਟੁਕੜਾ ਨਹੀਂ ਖਾਧਾ ਸੀ। ਇਹ ਉਹ ਬੱਚੇ ਸਨ ਜਿਹੜੇ ਆਪਣੇ ਆਪ ਤੇ ਕੰਟਰੋਲ ਰੱਖਣ ਵਿੱਚ ਕਾਮਯਾਬ ਹੋ ਗਏ ਸਨ। ਬੱਚਿਆਂ ਨੂੰ ਸ਼ਰਤ ਮੁਤਾਬਕ ਦੋ ਟੁਕੜੇ ਖਾਣ ਲਈ ਮਿਲੇ। ਅਧਿਆਪਕਾਂ ਨੇ ਦੋਨੋਂ ਤਰ੍ਹਾਂ ਦੇ ਬੱਚਿਆਂ ਦੇ ਨਾਮ ਨੋਟ ਕਰ ਲਏ। ਹੁਣ ਕਾਫੀ ਸਾਲਾਂ ਬਾਅਦ ਜਦੋਂ ਇਹ ਬੱਚੇ ਵੱਡੇ ਹੋ ਗਏ ਤਾਂ ਇਹਨਾਂ ਬੱਚਿਆਂ ਤੇ ਦੁਬਾਰਾ ਰਿਸਰਚ ਹੋਈ। ਹੁਣ ਦੋਨੋਂ ਤਰ੍ਹਾਂ ਦੇ ਬੱਚਿਆਂ ਦੀ ਜ਼ਿੰਦਗੀ ਨੂੰ ਬੜੇ ਧਿਆਨ ਨਾਲ ਦੇਖਿਆ ਗਿਆ ਤਾਂ ਪਤਾ ਲੱਗਿਆ ਕਿ ਜਿਹੜੇ ਬੱਚਿਆਂ ਨੇ ਆਪਣਾ ਟੁਕੜਾ ਨਹੀਂ ਖਾਧਾ ਸੀ, ਮਤਲਬ ਕਿ ਜਿਹੜੇ ਬੱਚੇ ਆਪਣੇ ਆਪ ਤੇ ਕੰਟਰੋਲ ਰੱਖਣ ਵਿੱਚ ਕਾਮਯਾਬ ਹੋ ਗਏ ਸਨ, ਉਹ ਸਾਰੇ ਬੱਚੇ ਜ਼ਿੰਦਗੀ ਦੇ ਵਿੱਚ ਜ਼ਿਆਦਾ ਕਾਮਯਾਬ ਹੋਏ। ਇਹ ਉਹ ਬੱਚੇ ਸਨ ਜਿਹੜੇ ਪੈਸਾ ਕਮਾਉਣ ਵਿੱਚ ਵੀ ਜ਼ਿਆਦਾ ਕਾਮਯਾਬ ਹੋਏ, ਸਿਹਤ ਕਮਾਉਣ ਵਿੱਚ ਵੀ ਜ਼ਿਆਦਾ ਕਾਮਯਾਬ ਹੋਏ, ਚੰਗੇ ਰਿਸ਼ਤੇ ਨਿਭਾਉਣ ਵਿੱਚ ਵੀ ਜ਼ਿਆਦਾ ਕਾਮਯਾਬ ਹੋਏ। ਤੇ ਦੂਜੇ ਪਾਸੇ ਜਿਹੜੇ ਬੱਚੇ ਆਪਣੇ ਆਪ ਤੇ ਕੰਟਰੋਲ ਨਹੀਂ ਰੱਖ ਸਕੇ ਸੀ, ਜਿਨ੍ਹਾਂ ਨੇ ਤੁਰੰਤ ਮਜ਼ੇ ਦੇ ਸ਼ਿਕਾਰ ਹੋ ਕੇ ਆਪਣਾ ਟੁਕੜਾ ਤੁਰੰਤ ਖਾ ਲਿਆ ਸੀ, ਉਹ ਸਾਰੇ ਬੱਚੇ ਜ਼ਿੰਦਗੀ ਦੇ ਵਿੱਚ ਘੱਟ ਕਾਮਯਾਬ ਹੋਏ। ਸੋ ਦੋਸਤੋ, ਕਿੰਨੀ ਵੱਡੀ ਸਿੱਖਿਆ ਸਾਨੂੰ ਇਸ ਰਿਸਰਚ ਤੋਂ ਮਿਲਦੀ ਹੈ। ਜੇ ਅਸੀਂ ਆਪਣੀ ਜ਼ਿੰਦਗੀ ਵਿੱਚ ਤੁਰੰਤ ਮਜ਼ੇ ਦੇ ਸ਼ਿਕਾਰ ਨਾ ਹੋਈਏ ਤਾਂ ਅਸੀਂ ਆਪਣੀ ਜ਼ਿੰਦਗੀ ਵਿੱਚ ਵੱਧ ਕਾਮਯਾਬ ਹੋ ਸਕਦੇ ਹਾਂ। ਜ਼ਿੰਦਗੀ ਦੇ ਵਿੱਚ ਜਿੰਨਾ ਜ਼ਿਆਦਾ ਤੁਸੀਂ ਆਪਣੇ ਆਪ ਤੇ ਕੰਟਰੋਲ ਰੱਖੋਗੇ, ਉਨਾ ਜ਼ਿਆਦਾ ਕਾਮਯਾਬ ਹੋ ਸਕੋਗੇ।